ਲਓ ਵੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਗਏ ਪਿਆਰਿਓ ਆਪਾਂ ਤਿਆਰ ਬਰ ਤਿਆਰ, ਗਰਮ ਪਾਣੀ ਲੈ ਕੇ, ਇਸ਼ਨਾਨਾ ਕਰਕੇ, ਕੱਪੜੇ ਬਦਲ ਕੇ, ਤਿੰਨ ਕੁ ਦਿਨ, ਤਿੰਨ ਚਾਰ ਦਿਨਾਂ ਦੇ ਕੱਪੜੇ ਸੀ। ਤੇ ਹੁਣ ਬਸ ਆਪਣਾ ਪਰੌਂਠੇ ਬਾਬਾ ਜੀ ਵਾਲੇ ਜਿਹੜੇ ਕੱਲ੍ਹ ਦਿੱਤੇ ਸੀ, ਉਹ ਗਰਮ ਕਰਕੇ ਖਾਂਦੇ ਆ। ਤੇ ਆਹ ਸਮਾਨ ਸਮੂਨ ਸਾਰਾ ਸਮੇਟ ਕੇ ਫਿਰ ਨਿਕਲਦੇ ਆ। ਤੇ ਚਲੋ ਜੀ, ਇਹ ਧਰਮਸ਼ਾਲਾ 'ਚ ਆਪਾਂ ਰੁਕੇ ਹੋਏ ਸੀ, 300 ਰੁਪਏ ਦਾ ਮਿਲਿਆ ਸੀ ਕਮਰਾ। ਹੁਣ ਇੱਥੋਂ ਅੱਗੇ ਨੂੰ ਚਾਲੇ ਪਾਉਣੇ ਆ, 8:45 ਜਾਂ 9 ਕੁ ਵੱਜਣ ਵਾਲੇ ਨੇ। ਚਲੋ ਜੀ। ਆਹ ਲਓ ਪਿਆਰਿਓ, ਕਮਰਾ ਆਪਾਂ ਉਵੇਂ ਹੀ ਸਾਫ਼ ਕਰਤਾ, ਆਹ ਦੇਖੋ ਜਿਵੇਂ ਸੀਗਾ। ਹੁਣ ਆਪਾਂ ਨਿਕਲਣ ਲੱਗੇ ਆ ਤੇ ਆਹ ਆਪਣਾ ਸਮਾਨ ਪਿਆ।
ਪਿਆਰਿਓ, ਆਪਾਂ ਨੂੰ ਤਕਰੀਬਨ 15 ਕੁ ਮਿੰਟ ਲੱਗੇ, 12 ਤੋਂ 15 ਮਿੰਟ, 12 ਕੁ ਮਿੰਟ, 12 ਮਿੰਟਾਂ ਦੇ ਵਿੱਚ ਆਪਾਂ ਕੱਸ ਲਿਆ ਸਮਾਨ। ਮਤਲਬ ਜ਼ਿਆਦਾ ਟਾਈਮ ਨਹੀਂ ਲੱਗਦਾ, ਇਹ ਵਹਿਮ ਹੀ ਹੁੰਦਾ। ਹੁਣ ਇਹ ਵੀਡੀਓ ਵੀ ਮੈਂ ਤਾਂ ਹੀ ਬਣਾਈ ਸੀ ਟਾਈਮ ਨੋਟ ਹੋ ਜੇ। 12 ਕੁ ਮਿੰਟ 'ਚ ਓਕੇ ਹੋ ਗਿਆ ਕੰਮ। ਚਲੋ ਪਿਆਰਿਓ, ਹੁਣ ਮਿਲਦੇ ਆ ਅੱਗੇ ਜਾ ਕੇ। मैं वीडियो उसमें भी डालता हूँ ना, अपना यूट्यूब में डालता हूँ। आपका ये पक्का काम होता है ना रसीद सूद वाला? हाँ। ਚਲੋ ਆ ਰਸੀਦ ਆ ਪਿਆਰਿਓ। ਲਓ ਪਿਆਰਿਓ, ਚਾਲੇ ਪਾਤੇ ਆਪਾਂ। ਆ ਸੀਗੀ ਧਰਮਸ਼ਾਲਾ। ਆ ਲਓ ਪਿਆਰਿਓ, ਇਹ ਦੂਜੀਆਂ ਗਲੀਆਂ ਨੇ ਬਾਜ਼ਾਰ ਦੀਆਂ। ਇੱਧਰ ਨੂੰ ਤਾਂ ਰਾਤ ਆਪਾਂ ਆਏ ਨਹੀਂ ਸੀ। ਇਹ ਬਾਹਰ ਨਿਕਲਦਾ ਹਾਈਵੇ, ਉਧਰ ਨੂੰ ਜਾਂਦੀ ਆ। ਬਹੁਤ ਹੋਟਲ ਨੇ ਉਰੇ, ਗੈਸਟ ਹਾਊਸ ਨੇ, ਗੈਸਟ ਹਾਊਸ ਜਿਹਨੇ ਸਸਤਾ ਲੈਣਾਗਾ। ਆਹ ਦੇਖੋ, ਆਹ ਕਾਫੀ ਵਧੀਆ ਵੱਡੀ ਸਾਰਾ ਹੋਟਲ ਆ ਖਾਣ ਪੀਣ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਪਿਆਰਿਓ, ਸਾਲਾਸਰ ਤੋਂ ਚੱਕਤਾ ਸਾਈਕਲ ਆਪਾਂ 9:45 ਵਜੇ, ਤੇ ਹੁਣ ਆਪਾਂ ਜਾਣਾ ਅੱਗੇ ਮਕਰਾਨਾ ਵਾਲੇ ਪਾਸੇ ਨੂੰ, ਜਿੱਥੇ ਵੀ ਪਹੁੰਚਿਆ ਗਿਆ। ਰਾਹ 'ਚ ਪਿੰਡਾਂ ਜਿਹਿਆਂ ਦੇ ਵਿੱਚ ਦੀ ਜਾਵਾਂਗੇ ਅੱਜ ਆਪਾਂ, ਹਾਈਵੇ ਨਹੀਂ ਜਾਣਾ। ਥੋੜਾ ਜਿਹਾ ਹਾਈਵੇ ਆਊ, ਉਦੋਂ ਆ ਪਿੰਡਾਂ ਵਾਲੀਆਂ ਸੜਕਾਂ ਤੋਂ ਦੀ ਹੋਵਾਂਗੇ। ਚਲੋ ਜੀ, ਹੁਣ ਮਿਲਦੇ ਆਂ ਅੱਗੇ ਜਾ ਕੇ। ਲਓ ਪਿਆਰਿਓ, ਆਹ ਹੋਟਲ ਵਾਲੀ ਗਲੀ ਚੋਂ ਨਿਕਲ ਕੇ ਆਹ ਚੜ ਗਏ ਸੜਕ ਤੇ। ਚਲੋ ਜੀ, ਆਹ ਲਓ ਗਨੇੜੀ 10 ਤੇ ਡਿਡਵਾਣਾ 44। ਆ ਲਓ ਪਿਆਰਿਓ, ਉਰੇ ਮਾੜਾ ਜਿਹਾ ਆਇਆ ਉਹ ਵੱਡਾ ਸਾਰਾ ਗਰਾਊਂਡ। ਆ ਊਂਠ ਬੈਠਾ, ਉਹ ਗੱਡੀ ਵੀ ਰੱਖੀ ਹੋਈ ਆ ਇਹਨਾਂ ਨੇ, ਆ ਜੀਪ ਵੀ ਰੱਖੀ ਹੋਈ ਆ। ਐ ਭਜਾਉਂਦੇ ਨੇ ਉਹ ਟਿੱਬੇ ਟੁੱਬੇ ਜਿਹੇ ਤੇ ਲੈ ਕੇ ਜਾਂਦੇ ਨੇ, ਐਕਟੀਵਿਟੀ ਲਈ ਆ। ਆ ਲਓ ਪਿਆਰਿਓ, ਇਹ ਹੁਣ ਆ ਗਿਆ ਗਨੇੜੀ। ਇਹ 10 ਕਿਲੋਮੀਟਰ ਚੱਲ ਕੇ ਆਇਆ ਤੇ ਇੱਥੋਂ ਹੁਣ ਜਾਣਾ ਆਪਾਂ ਡਿਡਵਾਣਾ। ਆਹ ਚੌਂਕ ਬਣਦਾ, ਆਹ ਦੇਖੋ ਗਨੇੜੀ। ਆ ਲਓ ਪਿਆਰਿਓ, ਜੈਪੁਰ 160, ਖਾਟੂ ਸ਼ਾਮ ਜੀ 199, ਡਿਡਵਾਣਾ 32। ਇਹ ਗਨੇੜੀ ਸ਼ਹਿਰ ਸ਼ੁਰੂ ਹੋ ਗਿਆ। ਇਹ ਵਿੱਚ ਵਾਲਾ ਰਾਹ, ਪਰ ਇਹਦੀ ਬਾਈਪਾਸ ਸੀ। ਮੈਂ ਕਿਹਾ ਬਾਈਪਾਸ ਦੀ ਕੀ ਕਰਨਾ, ਇਹ ਇੱਕ ਵਿੱਚ ਦੀ ਇੱਕ ਤਾਂ ਪੈਂਦਾ ਸ਼ਾਰਟ ਹੁੰਦਾ, ਨਾਲੇ ਸ਼ਹਿਰ ਦੇਖਿਆ ਜਾਂਦਾ। ਆਹ ਚੌਂਕ ਬਣ ਗਿਆ। ਚੌਂਕ ਤੋਂ ਇੱਧਰ ਜਿੱਧਰ ਬੱਸ ਖੜੀ ਆ ਉੱਧਰ ਨੂੰ ਜਾਣਾ, ਡਿਡਵਾਣਾ ਦਾ ਤੀਰ ਲੱਗਿਆ ਹੋਇਆ ਸੀ। ਸਾਰਾ ਬਾਜ਼ਾਰ ਆ ਗਿਆ, ਆਹ ਦੇਖੋ।
ਆਪਾਂ ਸ਼ਹਿਰ ਤੋਂ ਨਾ ਦਹੀਂ ਲੈ ਲੈਂਦੇ ਆ, ਜੇ ਤਾਂ ਡੈਰੀ ਲੱਭ ਗਈ ਫਿਰ ਖੁੱਲ੍ਹਾ ਲੈ ਲੈਂਦੇ ਆ, ਖੁੱਲ੍ਹਾ ਵਧੀਆ ਹੁੰਦਾ ਪੈਕਟ ਜਿਹੇ ਵਾਲੇ ਨਾਲੋਂ। ਆਹ ਲਓ ਡਿਡਵਾਣਾ ਸਿੱਧਾ ਹੈਗਾ। ਉਹ ਸਾਹਮਣੇ ਪੁਰਾਤਨ ਕੋਈ ਬਿਲਡਿੰਗ ਲੱਗਦੀ ਆ ਪੁਰਾਣੀ, ਆਹ ਵੀ ਪੁਰਾਣੀ ਬਿਲਡਿੰਗ ਆ ਕਹਿੰਦੀ ਆ ਨਾ। ਹਾਂ, ਇਹ ਦਹੀਂ ਆ ਗਿਆ। ਆ ਲਓ ਪਿਆਰਿਓ, ਦਹੀਂ ਆਪਾਂ ਲੈ ਲਿਆ 30 ਰੁਪਈਏ ਦਾ ਅੱਧਾ ਕਿੱਲੋ। ਹੁਣ ਅੱਗੇ ਕਿਤੇ ਰੋਕ ਕੇ ਕਿਤੇ ਢਾਬੇ ਤੇ ਪਰੌਠੇ ਬਾਬੇ ਵਾਲੇ ਗਰਮ ਕਰਦੇ ਆ ਤੇ ਬਾਕੀ ਦਹੀਂ ਨਾਲ ਛਕਦੇ ਆ। ਆ ਇੱਥੋਂ ਭੀੜੀ ਆ ਸੜਕ, ਚੌਂਕ ਜਿਹਾ ਆ, ਬੱਸ ਤਾਂ ਰੁਕੀ ਹੋਈ ਆ। ਦੇਖੋ ਆ ਪਾਰ ਕਰਾਉਣਾ ਦੂਜਾ। ਇੱਧਰ ਪੁਰਾਣਾ ਜਿਹਾ ਘਰ ਆ। ਐ ਆ ਜਿਵੇਂ ਆਪਾਂ ਜਦੋਂ ਕਨੌਰ ਗਏ ਸੀ, ਇੱਕ ਰਾਹ 'ਚ ਇਦਾਂ ਦਾ ਆਇਆ ਸੀਗਾ, ਉਹਦੀ ਵੀਡੀਓ ਬਲੌਗ ਵੀ ਬਣਾਇਆ ਹੋਇਆ। ਉਹ ਕਿਸੇ ਨੇ ਘਰ, ਸੱਚ ਮੰਦਰ ਸੀ ਵਿੱਚ, ਮੰਦਰ ਦਾ ਤੋੜ ਨਹੀਂ ਸਕਦੇ। ਉਹ ਇੰਨੀ ਇਦੋਂ ਵੀ ਭੀੜੀ ਸੜਕ ਸੀ ਵਿੱਚ ਦੀ। ਆਹ ਲਓ ਪਿਆਰਿਓ, ਆਹ ਸਰੋਂ ਆਈ ਆ ਹੁਣ, ਇੱਥੇ ਥੋੜੀ ਜਿਹੀ ਖੇਤੀ ਲੱਗੀ ਹੋਈ ਆ। ਆਹ ਦੇ ਇੱਧਰ ਉਹਦੇ ਸਾਹਮਣੇ ਖਾਲੀ ਪਿਆ, ਪਰਲੇ ਖੇਤ 'ਚ ਸਰੋਂ ਖੜੀ ਆ, ਇਹਦੇ ਸਾਹਮਣੇ ਹੀ ਦੂਜੇ ਪਾਸੇ ਖਾਲੀ ਪਿਆ ਐ ਆ। ਆਹ ਲਓ ਇੱਧਰ ਫੇਰ ਆ ਗਈ ਪਿਆਰਿਓ, ਉਹ ਪਰੇ ਫੁਹਾਰੇ ਲੱਗੇ ਹੋਏ ਨੇ। ਆਹ ਨਾ ਪਿਆਰਿਓ ਦਰਖਤ ਬਹੁਤ ਸੋਹਣੇ ਲੱਗਦੇ ਨੇ ਇਦਾਂ, ਦੇਖੋ ਸੁੱਕੇ ਜੇ, ਇਹ ਕੱਲ ਵੀ ਆਏ ਸੀ ਮੈਨੂੰ। ਆਹ ਲਓ ਪਿਆ ਹੁਣ ਮੈਂ ਕਿਹਾ ਰੋਟੀ ਖਾ ਲਈਏ ਢਾਬੇ ਤੇ, ਤੇ ਦਹੀਂ ਆਪਾਂ ਲੈ ਲਿਆ, ਹੁਣ ਪ੍ਰਸਾਦੇ ਵਗੈਰਾ ਗਰਮ ਕਰਕੇ ਰੋਟੀ ਖਾਂਦੇ ਆ, ਫੇਰ ਨਿਕਲਦੇ ਆ ਅੱਗੇ ਨੂੰ। ਚਲੋ ਜੀ, ਪ੍ਰਸਾਦਾ ਛਕ ਲਿਆ, ਲੱਗ ਗਿਆ ਆਪਾਂ ਨੂੰ ਘੰਟਾ ਕੁ, ਘੰਟਾ ਕੁ ਲੱਗ ਹੀ ਜਾਂਦਾ। ਆਹ ਢਾਬਾ ਸੀ ਬਾਈਆਂ ਦਾ ਆਹਾ। ਤੇ ਬਸ ਚੱਲਦੇ ਆ ਹੁਣ, ਆ ਜਿੱਧਰ ਨੂੰ ਟਰੱਕ ਜਾ ਰਿਹਾ ਇੱਧਰ ਨੂੰ। ਚਲੋ ਜੀ, ਹੁਣ ਨਹੀਂ ਰੁਕਣਾ ਆਪਾਂ, ਹੁਣ ਬਸ ਵਧੀਆ ਫੁੱਲ ਹੋ ਗਏ, ਰੱਜ ਲਏ। ਦਹੀਂ 30 ਰੁਪਈਏ 'ਚ ਆਪਣਾ ਦੇਖ ਲਓ ਖਾਣਾ ਖਾਧਾ ਗਿਆ, 30 ਰੁਪਏ ਦਾ ਦਹੀਂ ਲਿਆ ਸੀ। ਪਰੌਠੇ ਗਰਮ ਕਰਕੇ ਬਾਬੇ ਵਾਲੇ, ਲੱਸੀ ਲੁੱਸੀ ਬਣਾ ਕੇ ਉਹਦੀ ਵੀ। ਚਲੋ ਜੀ, ਹੁਣ ਫਿੱਟ ਆ ਪੂਰੇ।
ਬਹੁਤ ਵਧੀਆ ਬੰਦਾ ਸੀ ਪਿਆਰੋ ਢਾਬੇ ਵਾਲਾ, ਉਹ ਪਿੱਛੇ ਰਹਿ ਗਿਆ। ਮੈਂ ਘੰਟਾ ਲਾਤਾ ਤਕਰੀਬਨ, ਕੁਛ ਨਹੀਂ ਕਿਹਾ ਬਾਈ ਨੇ, ਕਿਉਂਕਿ ਮੈਂ ਫਿਰ ਆਪਦਾ ਚੁੱਲ੍ਹਾ ਵੀ ਬਾਲਿਆ, ਪਰੌਠੇ ਗਰਮ ਕਰੇ ਘਿਓ ਲਾ ਕੇ, ਫਿਰ ਲੱਸੀ ਲੁੱਸੀ ਬਣਾਈ। ਚਲੋ ਜੀ, ਫਿਰ ਮਿਲ ਕੇ ਆਇਆ। ਮੈਂ ਕਹਿੰਦਾ ਠੀਕ ਹੈ ਸਰਦਾਰ ਜੀ, ਸਤਿ ਸ੍ਰੀ ਅਕਾਲ। ਚਲੋ ਹੁਣ ਆਪਾਂ ਨੂੰ ਲੋੜ ਨਹੀਂ ਸ਼ਾਮ ਤੱਕ, ਹੁਣ ਖਿੱਚੀ ਜਾਣਾ ਹੌਲੀ ਹੌਲੀ ਬਸ। ਚਲੋ ਜੀ, ਮਿਲਦੇ ਹਾਂ ਅੱਗੇ ਜਾ ਕੇ। ਆ ਲਓ ਪਿਆਰਿਓ, ਆਹ ਢਾਬੇ ਦੇ ਨਾ ਬਾਈ ਨੇ ਬਾਜ ਮਾਰ ਲਈ ਸੀ ਮੈਨੂੰ, ਉਹ ਖੜਾ ਬਾਈ। ਆਹ ਦੇਖੋ, ਮੈਂ ਆਹ ਰੋਡ ਤੋਂ ਨਹੀਂ ਲੰਘਿਆ ਜਾਂਦਾ ਸੀ, ਕਹਿੰਦੇ ਸਰਦਾਰ ਜੀ ਆਓ। ਫਿਰ ਮੈਂ ਅੱਗੇ ਜਾ ਕੇ, ਪਹਿਲਾਂ ਮੈਂ ਕਿਹਾ ਛੱਡ ਕੀ ਜਾਣਾ, ਮੈਂ ਹੱਥ, ਫਿਰ ਮੈਂ ਅੱਗੇ ਜਾ ਕੇ ਮੈਂ ਰੁਕ ਗਿਆ। ਮੇਰਾ ਇੱਥੋਂ ਜੇ ਪਤਾ ਨਹੀਂ ਕਿਉਂ ਜਦੋਂ ਸਾਈਕਲ ਚਲਾਉਣਾ ਨਾ ਮਾੜਾ ਮਾੜਾ ਦਰਦ ਜਿਹਾ ਹੁੰਦਾ ਇੱਥੋਂ ਜੇ, ਅੜਕਦਾ ਜਿਹਾ ਹੁੰਦਾ ਜਿਵੇਂ। ਇਹ ਦੂਜੇ ਦਿਨ ਵੀ ਹੋਇਆ ਸੀ ਜਦੋਂ ਮੈਂ ਤਲਵੰਡੀ ਸਾਬੋ ਚੱਲਿਆ ਸੀ, ਉਹ ਤਾਂ ਹਟ ਗਿਆ ਸੀ ਫਿਰ ਨਾਲ ਹੀ। ਇਹ ਔਖਾ ਕਰੂਗਾ, ਜੇ ਹਟ ਗਏ ਤਾਂ ਜ਼ਿਆਦਾ ਵਧੀਆ। ਇਹ ਬਾਈਆਂ ਨੂੰ ਨਾ ਪਤਾ ਹੁੰਦਾ। ਮੈਂ ਕਿਹਾ ਬਾਈ ਕੰਡੇ ਜਿਹੇ ਵਾਲੀ ਚਾਹ ਬਣਾਈ, ਇਹਨੂੰ ਪਤਾ ਲੱਗ ਗਿਆ ਵੀ ਬਾਈ ਪੰਜਾਬ ਤੋਂ ਆਇਆ। ਹਾਂ ਲੋ ਪਿਆਰਿਓ, ਇਹ ਕੋਈ ਪਿੰਡ ਜਿਹਾ ਆਇਆ ਇੰਦਰਪੁਰਾ, ਇੰਦਰਪੁਰਾ ਕਰਕੇ। ਆ ਲਓ, 70 ਰੁਪਏ ਆ ਉਰੇ। ਆ ਗਿਆ ਪਿਆਰਿਓ। ਆ ਲੋ ਪਿਆਰਿਓ, ਇਹ ਰਸਤੇ 'ਚ ਦਰਗਾਹ ਲੱਗਦੀ ਆ ਮੈਨੂੰ ਕੋਈ, ਕਿਉਂਕਿ ਬੋਰਡ ਤਾਂ ਲਿਖਿਆ ਨਹੀਂ ਕੋਈ। ਆ ਲੋ, ਇੱਕ ਆ ਜਗ੍ਹਾ ਬਣੀ ਹੋਈ ਆ, ਇੱਕ ਆ ਬਣੀ ਹੋਈ ਆ। ਲਓ ਪਿਆਰਿਓ, ਉਹ ਉਧਰੋਂ ਆਪਾਂ ਆਏ ਆ ਤੇ ਆਹ ਰੋਡ ਚੜ ਗਏ ਹੁਣ। ਇਹ ਜਾਂਦਾ ਮੌਲਾਸਰ ਨੂੰ। ਮੌਲਾਸਰ ਇੱਥੋਂ 20 ਕਿਲੋਮੀਟਰ ਆ ਤੇ ਮੌਲਾਸਰ ਜਾ ਕੇ ਆ ਲੈ ਕਈ ਹਿੱਲੇ ਹੁੰਦੇ ਨੇ ਇਹੋ ਜਿਹੇ। ਤੇ ਮੌਲਾਸਰ ਜਾ ਕੇ ਫੇਰ ਆਪਾਂ ਦੇਖਣਾ ਕਿਹੜਾ ਰਾਹ ਪਟਣਾ। ਮੌਲਾਸਰ ਇੱਥੋਂ 20 ਕਿਲੋਮੀਟਰ ਆ। ਆ ਖੜਿਆ ਮਹਿੰਦਰਾ। ਆ ਲੋ ਪਿਆਰਿਓ, ਉਰੇ ਆ ਕੇ ਇੰਨਾ ਵੱਡਾ ਪਾਣੀ ਦਿਖਿਆ ਚਲਾ ਜਾ, ਨਹੀਂ ਨਾ ਕਿਤੇ ਇਹ ਦਿਖਿਆ ਹੀ ਨਹੀਂ ਇੰਨਾ। ਆ ਲੋ ਪਿਆਰਿਓ, ਹਾਈਵੇਆਂ ਦਾ ਤਾਂ ਨਾ ਹੁਣ ਢੇਰ ਹੀ ਲੱਗਿਆ ਪਿਆ, ਇੰਨੀ ਤਰੱਕੀ ਹੋਈ ਆ 10-12 ਸਾਲ ਚ ਆਪਣੇ ਦੇਸ਼ ਦੀ। ਉਹ ਦੇਖੋ ਹੁਣ ਉਧਰ ਨੂੰ ਜਾਣਾ ਆਪਾਂ, ਮੌਲਾਸਰ 20 ਕਿਲੋਮੀਟਰ। ਅੱਜ ਨਾ ਪਿਆਰਿਓ ਆਪਣਾ ਸੱਜਾ ਗੋਡਾ ਅੜਕਣ ਕੁਛ ਪਤਾ ਨਹੀਂ, ਉੱਥੇ ਚੱਪਣੀ ਤੋਂ ਉੱਤੇ ਮਾੜਾ ਜਿਹਾ ਚੀਖ ਜੀ ਪੈਂਦੀ ਆ, ਪਤਾ ਨਹੀਂ ਕੀ ਚੱਕਰ ਆ, ਇੱਧਰ ਤਾਂ ਨਾਲੇ ਇੰਨੀਆਂ ਚੜ੍ਹਾਈਆਂ ਵੀ ਨਹੀਂ ਸੀ। ਉੱਧਰ ਆਪਾਂ ਕਨੌਰ ਵੱਲ ਜਦੋਂ ਗਏ ਸੀ ਸਪੀਤੀ, ਉਦੋਂ ਤਾਂ ਚੜ੍ਹਾਈਆਂ ਵੀ ਸੀ, ਕੋਈ ਦਿੱਕਤ ਨਹੀਂ ਆਈ। ਇਹ ਕੁਦਰਤੀ ਆ, ਪਤਾ ਨਹੀਂ ਕੀ ਚੱਕਰ ਆ, ਅੱਜ ਹੀ ਹੋਇਆ ਜ਼ਿਆਦੇ। ਚਲੋ ਜੀ, ਚੱਲਦੇ ਆ ਹੁਣ ਅੱਗੇ ਮੌਲਾਸਰ ਵੱਲ। ਇੱਥੇ ਕਿ ਜੇ ਨਾ ਪੂਰੇ ਤਕੜੇ ਢਾਬੇ ਨੇ। ਆਹ ਲਓ, ਇੰਨੇ ਇੰਨੇ ਟਰੱਕ ਖੜੇ ਹੁੰਦੇ ਨੇ ਢਾਬਿਆਂ ਦੇ। ਆਹ ਲਓ, ਆਹ ਲਓ ਪਿਆਰਿਓ, ਇਹ ਵੱਡਾ ਆ ਗਿਆ ਟੂਲ ਪਲਾਜ਼ਾ। ਟਰੈਕਟਰ ਟਰਾਲੀ 50 ਬਿਨਾਂ ਖੇਤੀ। ਅੱਛਾ, 155 ਕਾਰ ਕੂਰ ਦਾ। ਚੜ੍ਹਦੀ ਕਲਾ, ਚੜ੍ਹਦੀ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਥੇ ਦੀ ਯਾਤਰਾ?
ਮੈਂ ਚੱਲਿਆ ਆਪਣਾ ਹਜੂਰ ਸਾਹਿਬ।
ਸੱਚਖੰਡ ਸ੍ਰੀ ਹਜ਼ੂਰ ਸਾਹਿਬ।
ਮੈਂ ਆਹ ਦੇਖੀ, ਮੈਂ ਕਿਹਾ ਯਾਰ ਟਰੱਕ ਲੱਗਦਾ ਵਾ, ਲਿਖੀ ਹੋਈ ਆ ਨਾ ਬਾਣੀ।
ਹਾਂਜੀ ਹਾਂ।
ਮੈਂ ਕਿਹਾ ਆਪਣਾ ਪੰਜਾਬ ਦਾ ਬੰਦਾ ਲੱਗਦਾ ਕੋਈ।
ਕਿਹੜਾ ਸ਼ਹਿਰ ਬਾਬਾ ਜੀ?
ਲੁਧਿਆਣਾ, ਖਾਸ ਲੁਧਿਆਣਾ ਵਿੱਚ ਹੀ।
ਹਾਂ ਜੀ।
ਹਾਂ,
ਅੱਛਾ, ਆਪਣਾ ਪਟਿਆਲਾ।
ਪਟਿਆਲੇ ਆ, ਠੀਕ ਆ। ਉਧਰ ਦੀ ਕਿੱਧਰ ਨੂੰ ਚੱਲੀ ਗੱਡੀ ਇਹ?
ਅਸੀਂ ਚੱਲੇ ਬੰਗਲੌਰ।
ਬੈਂਗਲੌਰ। ਚਲੋ।
ਤੁਸੀਂ ਤਾਂ ਫਿਰ ਆਪਣਾ ਤਾਂ ਫਿਰ ਆ ਹੀ ਗਿਆ ਤੁਸੀਂ ਬਾਕੀ।
ਹਾਂ, ਮੇਰਾ ਐ ਆ ਵੀ ਐ ਸਾਰੇ ਧਾਰਮਿਕ ਯਾਤਰਾ ਹੋਣ ਕਰਕੇ ਸਥਾਨ ਸਾਰੇ ਦੇਖਦਾ, ਜਿਵੇਂ ਅੱਜ ਮੈਂ ਸਾਲਾਸਰ ਤੋਂ ਆਇਆ।
ਅੱਛਾ, ਸਾਲਾਸਰ।
ਹਾਂ, ਤੇ ਅੱਛਾ, ਮੈਨੂੰ ਇਹ ਦੱਸੋ ਹੁਣ ਆਹ ਜਿਹੜਾ ਮੌਲਾਸਰ ਆਉਣਾ, ਉਹਦੇ ਨੇੜੇ ਤੇੜੇ 10-12 ਕਿਲੋਮੀਟਰ 'ਚ ਹੈ ਢਾਬੇ ਪੰਜਾਬੀ ਰੁਕਣ ਲਈ?
ਠੀਕ ਹੈ ਜੀ, ਠੀਕ ਹੈ। ਹਾਂਜੀ। ਪੰਜਾਬੀ ਢਾਬਾ ਰਾਤ ਨਾਈਟ ਸਟੇ ਕਰਨੀ?
ਹਾਂ ਹਾਂ।
ਹਾਂ ਜੀ, ਉੱਥੇ ਆਪਣਾ ਨਾ ਜਦ ਤੁਸੀਂ ਜਾਓਗੇ ਆ ਕੁਚਾਮਨ ਸਿਟੀ, ਕੁਚਾਮਨ ਸਿਟੀ, ਕੁਚਾਮਨ ਸਿਟੀ ਪਾਰ ਕਰਕੇ ਤੇ ਕਿਸ਼ਨਗੜ੍ਹ ਤੋਂ ਪਹਿਲਾਂ ਆਪਣਾ ਮੂਨਕ ਪਤਨਾ ਪੰਜਾਬੀ ਢਾਬਾ ਆਊਗਾ ਜੀ।
ਕਿੱਥੇ? ਹਾਂ ਹਾਂ, ਠੀਕ ਆ। ਤੇ ਇਹ ਤੋਂ ਕਿੰਨਾ, ਮੌਲਾਸਰ ਤੋਂ ਕਿੰਨਾ ਕੁ ਅੱਗੇ ਆ?
ਇਹ ਇੱਥੋਂ ਹੈਗਾ ਜੀ, ਉਹ ਸਮਝ ਲਓ ਵੀ 50-60 ਕਿਲੋਮੀਟਰ ਹੈਗਾ ਜੀ ਇੱਥੋਂ।
ਉਹ ਤਾਂ ਫਿਰ ਜ਼ਿਆਦਾ ਹੋ ਜਾਣਾ।
ਜ਼ਿਆਦਾ ਹੋ ਜਾਣਾ।
ਮੈਂ ਤਾਂ ਮੌਲਾਸਰ ਦੇ ਨੇੜੇ ਤੇੜੇ ਰੁਕਣਾ ਅੱਜ।
ਅੱਛਾ ਜੀ।
ਹਾਂ, ਜਾਂ ਫਿਰ ਰਾਹ 'ਚ ਦੇਖ ਲੂੰ, ਕੋਈ ਲਿਖੇ ਹੀ ਹੁੰਦੇ ਆ ਉਹ ਤਾਂ ਹਨਾ।
ਅੱਲਾ ਸਾਹਿਬ ਦੇ ਨੇੜੇ। ਹਾਂ ਜੀ, ਲਿਖੇ ਹੀ ਹੁੰਦੇ ਆ ਇਹ ਤਾਂ।
ਹਾਂ,
ਜਾਂ ਹੈ ਤਾਂ ਇਹ ਵੀ ਹੈਗੇ ਲੋਕਲ ਨੇ ਬੰਦੇ, ਵਧੀਆ ਨੇ ਇਹ ਵੀ ਰਹਿਣ ਬਹਿਣ ਨੂੰ।
ਨਹੀਂ ਹਲੇ ਤਾਂ ਮੈਂ ਜਾਊਂ 20 ਕਿਲੋਮੀਟਰ ਤਾਂ ਜਾਊਂ ਹਲੇ, 20 25, 20 25।
ਅੱਛਾ ਜੀ, ਕੱਢੋਗੇ 20-25 ਹਜੇ?
ਹਾਂ, 20 25 ਕੱਢੂੰਗਾ। ਚਲੋ ਰਾਹ 'ਚ ਦੇਖਦੇ ਜਾਵਾਂਗੇ।
ਆ ਜਾਣਾ, ਉਸ ਤੋਂ ਪਹਿਲਾਂ ਹੈਗਾ ਜੀ ਇੱਕ ਹੋਰ।
ਅੱਛਾ, ਹਾਂ, ਠੀਕ ਆ,
ਹਾਂ, ਹਿਮਾਚਲ ਵਾਲਿਆਂ ਦਾ ਹੈਗਾ ਢਾਬਾ। ਉਹ ਤਾਂ ਹੋਇਆ ਪਰਲੀ ਸਾਈਡ ਹੀ ਆਉਣਾ, ਤੁਹਾਡੇ ਵਾਲੀ ਸਾਈਡ।
ਠੀਕ ਆ,
ਹਾਂ, ਜੰਮੂ ਹਿਮਾਚਲ ਪੰਜਾਬੀ ਢਾਬਾ ਲਿਖਿਆ ਹੋਇਆ ਜੀ।
ਠੀਕ ਆ ਜੀ।
ਉਹ ਆ ਜਾਣਾ ਪਹਿਲਾਂ।
ਚਲੋ ਠੀਕ ਆ ਜੀ, ਠੀਕ ਆ।
ਠੀਕ ਹੈ ਬਾਬਾ ਜੀ, ਸਤਿ ਸ਼੍ਰੀ ਅਕਾਲ।
ਆ ਲਓ, ਬਹੁਤ ਵਧੀਆ ਬਾਈ ਨੇ ਸ਼ਿੰਗਾਰੀ ਹੋਈ ਆ ਗੱਡੀ। ਆ ਲਓ।
ਆ ਲਓ ਪਿਆਰਿਓ, ਆ ਆਪਾਂ ਨੂੰ ਰਾਹ 'ਚ ਆਇਆ ਇੱਕ ਜਗ੍ਹਾ, ਇਹ ਪੰਛੀਆਂ ਵਾਸਤੇ ਬਣਾਇਆ ਹੋਇਆ, ਸਪੈਸ਼ਲ ਪੰਛੀਆਂ ਵਾਸਤੇ ਜੀ। ਮੈਂ ਪੁੱਛਿਆ ਇੱਥੇ ਤੇ ਆਹ ਦੇਖੋ ਪੰਛੀ ਵਿੱਚ ਜਾਂਦੇ ਆ, ਆ ਜਾਂਦੇ ਆ, ਵਿੱਚ ਆਲ੍ਹਣੇ ਪਾਇਆ ਹੋਇਆ, ਆਹ ਖੁੱਡਾਂ ਜਿਹੀਆਂ ਬਣਾਈਆਂ ਹੋਈਆਂ ਸਪੈਸ਼ਲ ਪੰਛੀਆਂ ਵਾਸਤੇ ਹੀ ਆ ਇਹ। ਕਿੰਨੀ ਵਧੀਆ ਚੀਜ਼ ਆ ਨਾ। ਦੇਖੋ ਪਿਆਰਿਓ ਕਿੰਨਾ ਅੱਕ ਲੱਗਿਆ ਹੋਇਆ, ਅੱਕ ਹੀ ਅੱਕ ਭਰੇ ਹੀ ਪਿਆ ਖੇਤ ਅੱਕ ਨਾਲ। ਉਹ ਉਹਦੇ ਜਿਵੇਂ ਬੀਜਿਆ ਹੁੰਦਾ ਨਾ ਕਿਸੇ ਨੇ, ਐਂ ਲੱਗਦਾ। ਆਹ ਲਓ ਪਿਆਰਿਓ, ਆਹ ਮੈਸੀ ਇੱਕ ਰਾਹ 'ਚ ਆਪਾਂ ਨੂੰ ਮੁੰਡਾ ਮਿਲਿਆ ਸੀ ਨਾ ਕੱਲ੍ਹ ਪਰਸੋਂ, ਸਵਰਾਜ ਦੀ ਏਜੰਸੀ 'ਚ ਲੱਗਿਆ ਸੀ, ਉਹਦੀ ਗੱਲ ਸਹੀ ਸੀ, ਕਹਿੰਦਾ ਮੈਸੀ ਤੇ ਸਵਰਾਜ ਬਹੁਤ ਆ। ਆਹ ਲਓ ਇੱਥੇ ਐਂ ਟਰੱਕ ਖੜੇ ਹੁੰਦੇ ਆ ਢਾਬੇ ਤੇ, ਚਾਰ ਪੰਜ ਟਰੱਕ ਖੜੇ ਨੇ ਦੇਖੋ। ਆਹ ਲਓ ਮੌਲਾਸਰ ਸ਼ੁਰੂ ਹੋ ਗਿਆ। ਇਹ ਜਿਹੜੇ ਬਾਹਰ ਬਾਹਰ ਜੇ ਘਰ ਆਉਂਦੇ ਨੇ, ਆਹ ਗ੍ਰਿਡ ਆ ਬਿਜਲੀ ਦਾ, ਉਹ ਸ਼ੁਰੂ ਹੋ ਗਏ ਜਿਹੜੇ ਬਾਹਰ ਬਾਹਰ ਆਉਂਦੇ ਹੁੰਦੇ ਨੇ ਮੌਲਾਸਰ। ਚਲੋ ਜੀ, ਇੱਥੋਂ ਕੰਚਾਮਨ ਆਉਂਦਾ, ਉਹ ਰਹਿ ਗਿਆ 22, ਨਹੀਂ ਤਾਂ ਆਪਾਂ ਖਿੱਚ ਦੇਣਾ ਸੀ 1.5 ਘੰਟੇ 'ਚ। ਪਰ ਅੱਜ ਕੋਈ ਭਰੋਸਾ ਨਹੀਂ ਕਹਿ ਸਕਦੇ, ਅੱਜ ਗੋਡੇ ਨੇ ਇੰਨਾ ਜ਼ੋਰ ਨਹੀਂ ਲੱਗਣ ਦਿੱਤਾ, ਨਾ ਲੱਗਣ ਦੇ ਰਿਹਾ ਗੋਡਾ। ਆਹ ਲਓ, ਆ ਬੇਰ ਦੇਖੋ ਕਿੰਨੇ ਪਏ। ਇਹ ਵੀ ਤਕੜਾ ਬਾਜ਼ਾਰ ਆ ਮੌਲਾਸਰ। ਆਹ ਦੇਖੋ ਵਧੀਆ ਦਵਾਈਆਂ ਦਵੂਈਆਂ ਦੀਆਂ ਬਹੁਤ ਦੁਕਾਨਾਂ ਨੇ। ਆਹ ਹੀਰੋ ਦੀ ਏਜੰਸੀ ਆ। ਆਹ ਦੇਖੋ ਆਪਾਂ ਡਿਡਵਾਣਾ, ਡਿਡਵਾਣਾ 20 ਕਿਲੋਮੀਟਰ, 20 ਕਿਲੋਮੀਟਰ ਆ ਗਏ ਆਪਾਂ। शकरकंदी इतनी बरीक बरीक क्यों है ये?
भाई जी, आगे से आई है।
नहीं, अगर इसको उबालेंगे जल्दी उबलेगी है ना, बरीक जल्दी उबलती है। क्या रेट है?
ये 100 की 2.5 किलो।
यार इतनी नहीं मैंने लेनी, मुझे 20 का रुपए की दे दो, मैं उबाल के देखूंगा कल सुबह। ਤੇ ਦੇਖੋ ਪਿਆਰਿਓ ਕਿੱਡੀ ਆ। ਆਹ ਲਓ, ਜਿਵੇਂ ਆਪਣੇ ਗਾਜਰ ਹੁੰਦੀ ਆ, ਸਾਡੇ ਨਾ ਏਦਾਂ ਏਦਾਂ ਦੀਆਂ ਗਾਜਰਾਂ ਆਉਂਦੀਆਂ ਜਿੱਡਾ ਜਿੱਡੀ ਮਿਰਚ ਆ। ਕਮਾਲ ਦੀ ਗੱਲ ਆ ਯਾਰ ਆਹ। ਇਹ ਮੈਂ ਕੱਲ ਦਾ ਦੇਖਦਾ ਹੋਣਾ, ਇਹ ਅਚਾਰ ਪਾਉਣ ਦੇ ਕੰਮ ਆਉਂਦੀ ਆ ਨਾ, ਕਿ ਖਾਂਦੇ ਵੀ ਆ? ਠੀਕ ਆ ਪਿਆਰਿਓ, ਆ ਆਪਾਂ ਲੈ ਲਈ ਸ਼ਕਰਗੰਦੀਆਂ, ਬਰੀਕ ਬਰੀਕ ਸੀ ਉਹਦੇ ਕੋਲ, ਤੇ ਸਵੇਰੇ ਉਬਾਲਾਂਗੇ ਇਹਨਾਂ ਨੂੰ। ਇਹ ਬਰੀਕ ਬਰੀਕ ਨੇ, ਮਿੰਟ 'ਚ ਹੀ ਉਬਲ ਜਾਣਾ ਇਹਨਾਂ ਨੇ ਨੂਣ ਲਾ ਕੇ। ਬੜੀ ਐਨਰਜੀ ਵਾਲੀ ਚੀਜ਼ ਆ, ਇਹ ਖਾਵਾਂਗੇ। ਨਾਲ ਲੈ ਲਈਆਂ ਸੇਵੀਆਂ, ਸੇਵੀਆਂ ਨੇ ਜਿਹੜੀਆਂ ਉਹ ਆਪਾਂ ਅੱਜ ਰਾਤ ਨੂੰ ਛਕਾਂਗੇ।
ਆ ਲੋ ਪਿਆਰੇ ਹੋਏ ਬਾਈ ਹੁਣੀ ਪੰਪ ਤੇ ਮਿਲੇ ਸੀ ਆਪਾਂ ਨੂੰ। ਆਹ ਦੇਖੋ, ਇਹ ਪੰਪ ਤੇ ਲੱਗੇ ਹੋਏ ਸੀ ਟਾਈਲਾਂ ਲਾਣ, ਗੱਲਾਂ ਬਾਤਾਂ ਕਰਨ ਲੱਗੇ ਰੁਕ ਕੇ। अच्छा, टाइल लगा रहे हो आप हैं?
हाँ, ये टाइल लगा रहे हैं,
ठीक है। नहीं, ये आप हो कहाँ से वैसे, पीछे से कि यहीं से हो?
हम राजस्थान कुचामन से।
कुचामन से, ठीक है। आगे आपके बंदे यही काफ़ी काम करते हैं, टाइल लगाना, पत्थर लगाना। हमारे उधर भी आए हैं ना लुधियाना में, बहुत बंदे हैं। हाँ, चलो ठीक है जी।
हाँ, ठीक है भाई।
ਠੀਕ ਹੈ। ਆ ਲਓ ਪਿਆਰਿਓ, ਆ ਬਾਈ ਮਿਲੇ ਨੇ ਆਪਾਂ ਨੂੰ ਰਾਹ 'ਚ, ਗੁਰਸਿੱਖ ਬੰਦੇ ਮੰਡੀ ਗੋਬਿੰਦਗੜ੍ਹ ਤੋਂ। ਕੀ ਨਾਮ ਆ ਵੀਰੇ ਤੁਹਾਡਾ?
ਮੇਰਾ ਨਾਮ ਕਰਮਜੋਤ ਸਿੰਘ ਹੈ।
ਕਰਮਜੋਤ?
ਕਰਮਜੋਤ, ਹਾਂਜੀ।
ਕਰਮਜੋਤ ਸਿੰਘ।
ਹਾਂਜੀ।
ਤੇ ਕਿੱਧਰ ਨੂੰ ਚੱਲੇ ਹੁਣ ਗੇੜਾ ਲੈ ਕੇ?
ਉਦੈਪੁਰ ਜੀ, ਉਦੈਪੁਰ।
ਭਰੀ ਹੋਈ ਆ ਕਿ ਖਾਲੀ?
ਹਾਂਜੀ, ਭਰੀ ਹੈ ਜੀ, ਗੋਬਿੰਦਗੜ੍ਹੋਂ ਭਰ ਕੇ ਆਇਆ।
ਕਾ ਲੋਹੇ ਲਾਹੇ ਆ?
ਹਾਂਜੀ, ਲੋਹਾ ਭਰਿਆ।
ਆ ਉਧਰੋਂ ਤਾਂ ਲੋਹਾ ਹੀ ਆਉਂਦਾ।
ਹਾਂ, ਗੋਬਿੰਦਗੜ੍ਹ ਲੋਹਾ ਭਰ ਕੇ ਆਇਆ ਜੀ।
ਕਿੱਥੇ ਦੱਸਿਆ ਤੁਸੀਂ, ਕਿੱਥੇ ਜਾਣਾ?
ਉਦੈਪੁਰ, ਉਦੈਪੁਰ, ਰਾਜਸਥਾਨ ਜੀ।
ਉਦੈਪੁਰ, ਉਦੈਪੁਰ। ਕਦ ਪਹੁੰਚ ਜਾਓਗੇ, ਕਦੋਂ? ਕੱਲ੍ਹ ਨੂੰ?
ਕੱਲ ਸਵੇਰੇ, ਹਾਂਜੀ।
ਸਵੇਰੇ ਪਹੁੰਚ ਜਾਓਗੇ, ਠੀਕ ਹੈ ਜੀ। ਵਾਹ, ਮੈਂ ਤਾਂ ਹੁਣ ਇੱਥੇ ਹੀ ਟਿਕਾਣਾ ਕਰਨਾ 10-15 ਕਿਲੋਮੀਟਰ ਦੇ ਵਿੱਚ ਵਿੱਚ।
ਇੱਥੇ ਕਿੱਥੇ ਕਰਕੇ ਜੀ?
ਬਸ ਢਾਬੇ ਢੂਬੇ ਦੀ ਕਰੂੰਗਾ ਕਿਤੇ ਕੋਈ ਦੇਖ ਕੇ ਵਧੀਆ ਜਿਹਾ ਢਾਬਾ।
ਠੀਕ ਹੈ ਜੀ।
ਰੋਟੀ ਪਾਣੀ ਦਾ ਤਾਂ ਫਿਰ ਮੈਂ ਆਪ ਹੀ ਬਣਾਉਣਾ ਹੁੰਦਾ, ਕਿਉਂਕਿ ਢਾਬੇ ਤੇ ਤੁਹਾਨੂੰ ਪਤਾ ਵੀ ਕਈ ਵਾਰ ਹੋਰ ਹਿਸਾਬ ਆ ਨਾ।
ਅੱਛਾ ਅੱਛਾ ਜੀ। ਹਾਂ, ਨਹੀਂ ਨਹੀਂ ਨਹੀਂ, ਸਹੀ ਗੱਲ ਹੈ ਜੀ।
ਉਹ ਫਿਰ ਮੈਂ ਆਪ ਹੀ, ਮੇਰੇ ਕੋਲ ਹੈਗਾ ਸਮਾਨ ਚੁੱਲ੍ਹਾ ਚੁੱਲ੍ਹਾ ਹੋਰ, ਉਹ ਮੈਂ ਆਪ ਹੀ ਬਣਾਉਣਾ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਚਲੋ ਠੀਕ ਆ ਭਾਜੀ, ਠੀਕ ਆ।
ਠੀਕ ਹੈ ਬਾਬਾ ਜੀ, ਚੰਗਾ ਜੀ।
ਲਓ ਪਿਆਰਿਓ, ਆਹ ਗੱਡੀ ਆ ਬਾਈ ਦੀ। ਆ ਲਓ, ਆ ਲਓ ਪਿਆਰਿਓ, ਉਰੇ ਆਪਾਂ ਰੁਕੇ ਸੀ। ਗੋਡਾ ਜਿਹਾ ਜਿਵੇਂ ਤੁਹਾਨੂੰ ਦੱਸਿਆ ਦਰਦ ਕਰਦਾ ਸੀ, ਇੱਥੋਂ ਮੂਵ ਲਈ ਆ, ਇੱਕ ਉਹ ਪੱਟੀ ਲਈ ਆ, ਉੱਤੇ ਪਈਆਂ ਨੇ ਆਹ ਨੀਲੀਆਂ ਜੀਆਂ। ਇਹ ਪੱਟੀ ਤੇ ਮੂਵ ਨਹੀਂ ਹੈਗੀ, ਕੁਛ ਹੋਰ ਤਰ੍ਹਾਂ ਦੀ ਆ ਉਹ ਪੱਟੀ ਬੰਨ ਲਾਂਗੇ ਆਪਾਂ। ਆਹ ਲਓ, ਆਹ ਬਾਈਆਂ ਕੋਲੋਂ ਲਈ ਆ, ਆਹ ਬਾਈ ਦਾ। ਉਹ ਬਾਬੇ ਨੇ ਆਪਾਂ ਨੂੰ ਚਾਹ ਪਿਆਈ ਆ, ਉਹ ਚੱਲਿਆ ਜਿਹੜਾ ਬਾਬਾ। ਆਹ ਲਓ ਪਿਆਰਿਓ, 5:30 ਹੋ ਗਏ। ਕੁਚਾਮਨ ਇੱਥੋਂ ਹੈਗਾ 13 ਕੁ ਕਿਲੋਮੀਟਰ। ਪਹੁੰਚ ਜਾਂਗੇ ਆਪਾਂ ਉੱਥੇ ਵੀ, ਪਰ ਆਪਾਂ ਪਹੁੰਚਣ ਦਾ ਉਹ ਨਹੀਂ ਰੱਖਣਾ ਟਾਰਗੇਟ। ਰਾਹ 'ਚ ਜਿੱਥੇ ਢਾਬਾ ਮਿਲਿਆ ਵਧੀਆ, ਉਹਨਾਂ ਨੇ ਕਿਹਾ ਰੁਕ ਜਾਓ, ਰੁਕ ਜਾਣਾ। ਹੋਰ ਆਪਾਂ ਕੁਚਾਮਨ ਪਹੁੰਚੀ ਜਾਈਏ, ਉੱਥੇ ਜਾ ਕੇ ਕੁਛ ਮਿਲੇ ਨਾ। ਵਾਹ, ਹੁਣ ਆਪਾਂ ਰੁਕ ਜਾਣਾ ਦੇਖ ਕੇ ਜਿੱਥੇ ਵੀ ਢਾਬਾ ਮਿਲਿਆ। ਆ ਮੰਜੇ ਬਣ ਰਹੇ ਨੇ। ਇਹ ਵੀ ਛੋਟਾ ਜਿਹਾ ਕਸਬਾ ਆਇਆ, ਹੁਣ ਨਾਂ ਤਾਂ ਪਤਾ ਨਹੀਂ। ਬੱਸ ਸਟੈਂਡ ਨਿਮੋਦ। ਆ ਲੋ ਨਿਮੋਦ, ਨਿਮੋਦ ਆ, ਨਿਮੋਦ ਕਸਬਾ। ਆਪਾਂ ਨਾ ਪਿਆਰਿਓ ਪਿੱਛੋਂ ਸੇਵੀਆਂ ਲਈਆਂ, ਤੁਹਾਨੂੰ ਪਤਾ ਗਾ, ਤੇ ਉਦੋਂ ਬਾਅਦ ਪ੍ਰਮਾਤਮਾ ਨੇ ਸੇਵੀਆਂ ਦਾ ਸਮਾਨ ਵੀ ਭੇਜਤਾ ਵਿੱਚ ਪਾਉਣ ਵਾਲਾ। ਇਹ ਮੈਨੂੰ ਹੁਣ ਯਾਦ ਆਇਆ, ਜੋ ਸੇਵੀਆਂ ਲਈਆਂ ਥੋੜੇ ਚਿਰ ਬਾਅਦ ਜਿਹੜਾ ਸਿੰਘ ਟੱਕਰੇ ਸੀ ਚੜ੍ਹਦੀ ਕਲਾ ਵਾਲਾ ਟਰੱਕ ਤੇ ਬਾਈ, ਉਹ ਮੈਨੂੰ ਮੇਵੇ ਦੇ ਗਿਆ ਸੀ, ਕਾਜੂ, ਬਦਾਮ, ਥੋੜੇ ਜਿਹੇ ਅੰਜੀਰ, ਉਹ ਅੰਜੀਰ ਕਹਿਤਾ, ਅੰਜੀਰ ਤੇ ਖੰਜੂਰਾਂ। ਮੈਨੂੰ ਹੁਣ ਯਾਦ ਆਇਆ ਵੀ ਆਪਾਂ ਤਾਂ ਸੇਵੀਆਂ ਬਣਾਉਣੀਆਂ। ਵਧੀਆ ਹੋਇਆ ਬਾਈ ਤੋਂ ਲੈ ਲੀਆਂ ਮਾੜੀਆਂ ਜਿਹੀਆਂ। ਹੁਣ ਕਾਜੂ ਤੇ ਬਦਾਮ ਭੰਨ ਕੇ ਥੋੜੇ ਥੋੜੇ ਵਿੱਚ ਪਾ ਲਾਂਗੇ। ਐਂ ਹੁੰਦਾ ਦੇਖ ਲਾ, ਭੇਜਦਾ ਨਾ ਰੱਬ ਨੇ ਆਪ ਹੀ ਸਮਾਨ। ਚਲੋ ਜੀ।
ਆ ਲੋ ਪਿਆਰਿਓ, ਕੁਚਾਮਨ 11 ਕਿਲੋਮੀਟਰ ਰਹਿ ਗਿਆ ਕੁਚਾਮਨ। ਆ ਲੋ ਪਿਆਰਿਓ, 5:49 ਹੋ ਗਏ, ਕੁਚਾਮਨ ਰਹਿ ਗਿਆ 7 ਕਿਲੋਮੀਟਰ। ਬਸ ਹੁਣ ਰਾਹ 'ਚ ਜਿਹੜਾ ਵੀ ਕੋਈ ਵਧੀਆ ਆਇਆ ਹੋਟਲ, ਮਤਲਬ ਆਹ ਉੱਥੇ ਹੀ ਆਪਾਂ ਡੇਰੇ ਲਾ ਲੈਣੇ ਅੱਜ ਦੇ। ਆ ਲੋ ਪਿਆਰਿਓ, 6 ਵੱਜਣ ਵਾਲੇ ਆ, 5-7 ਮਿੰਟ ਰਹਿ ਗਏ ਆ। ਆ ਗਿਆ ਰਾਮਾਸਰ ਸਾਰਿਆਂ ਦੀਆਂ। ਆ ਲੋ ਪਿਆਰਿਓ, ਆ ਬਾਈ ਕਿਹੜਾ ਟਰੱਕ ਖੜਾ ਤੁਹਾਡਾ?
ਹਾਂ ਜੀ, ਹਾਂਜੀ।
ਆਹ ਟਰੱਕ ਖੜਾ ਆ ਆਪਣੇ ਥੋੜਾ ਜਿਹਾ ਹੀ ਪਿੱਛੇ ਆਇਆ। ਆਹ ਸੀਗੇ ਬਾਈ। ਕਿੱਥੋਂ ਬਾਈ ਤੁਸੀਂ?
ਅਸੀਂ ਹਰਿਆਣੇ ਤੋਂ, ਟੋਹਾਣੇ ਤੋਂ।
ਟੋਹਾਣਾ।
ਟੋਹਾਣਾ।
ਮੈਂ ਹਰਿਆਣੇ 'ਚ ਪਹਿਲਾਂ ਸਿਰਸੇ ਰੁਕਿਆ ਸੀ।
ਅੱਛਾ।
ਸਿਰਸੇ ਤੋਂ ਫਿਰ ਪਿੱਛੇ ਜੇ ਨੂੰ ਪਤਾ ਨਹੀਂ ਕਿਹੜਾ ਸੀ ਉਹ।
ਸਰਸੇ ਤੋਂ ਸਾਈਡ ਤੇ ਰਹਿ ਗਿਆ ਆਪਣਾ ਫਤਿਹਾਬਾਦ ਜ਼ਿਲ੍ਹਾ।
ਤੁਹਾਡਾ ਫਤਿਹਾਬਾਦ ਕੰਨੀ।
ਫਤਿਹਾਬਾਦ।
ਫਤਿਹਾਬਾਦ ਦੇ ਨਾ ਮੈਨੂੰ ਮੁੰਡੇ ਮਿਲੇ ਸੀਗੇ ਆਪਣਾ, ਉਹ ਪੈਦਲ ਯਾਤਰਾ ਕਰ ਰਹੇ ਸੀ, ਝੰਡਾ ਲਾਇਆ ਹੋਇਆ ਸੀ ਨਾਲ। ਅੱਗੇ ਰਾਵਤਸਰ ਜਾਣਾ ਸੀ ਉਹਨਾਂ ਨੇ, ਰਾਵਤਸਰ ਕੋਈ ਯਾਤਰਾ ਹੋਣੀ ਆ, ਉਹ ਕਹਿੰਦੇ ਸੀ ਜੋਤ ਲਾ ਕੇ ਆਉਣੀ ਆ। ਕਿੱਧਰ ਨੂੰ ਚੱਲੇ ਹੁਣ ਬਾਈ?
ਨਹੀਂ, ਅਸੀਂ ਮਹਾਰਾਸ਼ਟਰ ਚੱਲੇ ਆ।
ਕਿੱਧਰ ਨੂੰ ਚੱਲੇ ਹੁਣ? ਸਮਾਨ ਭਰਨ?
ਖਾਲੀ ਕਰਨ।
ਖਾਲੀ ਕਰਨ। ਕੀ ਲੱਦਿਆ ਹੋਇਆ?
ਜੀਓਸੀ।
ਇਹ ਕੀ ਹੁੰਦੀ ਆ ਯਾਰ?
ਪਸ਼ੂਆਂ ਦਾ ਚਾਰਾ।
ਪਸ਼ੂਆਂ ਦਾ ਚਾਰਾ, ਠੀਕ ਆ। ਤੁਸੀਂ ਖੜਾ ਕੇ ਸਾਈਡ ਤੇ ਲਾ ਕੇ।
ਢਾਬੇ ਤੇ ਲਾ ਦਈਦਾ। ਹਾਂ।
ਆਹੋ, ਢਾਬੇ ਤੇ ਠੀਕ ਆ, ਇਹ ਜਿਵੇਂ ਸਾਈਡ ਤੇ ਹੋ ਗਿਆ। ਆਹ ਦੇ ਆ ਜਿਵੇਂ ਗੱਡੀਆਂ ਸਾਈਡ ਤੇ ਖੜੀਆਂ।
ਹਾਂ, ਢਾਬੇ ਤੇ ਲਾ
ਫੇਰ ਵੀ ਯਾਰ ਨੀਂਦ ਘੱਟ ਆ ਗਈ ਹਨਾ, 3-4 ਘੰਟੇ।
ਆਈ ਤਾਂ ਕੀ ਕਰੀਏ ਹੁਣ, ਸਫ਼ਰ ਕੱਢਣਾ ਪੈਂਦਾ, ਕੀ ਕਰੀਏ।
ਜੇ ਅੱਖ ਉੱਖ ਲੱਗ ਜਾਵੇ, ਅੱਖ ਉੱਖ ਲੱਗ ਜਾਂਦੀ ਆ?
ਅੱਖ ਲੱਗ ਗਈ ਤਾਂ ਫਿਰ ਪਰਮਾਤਮਾ ਦੀ ਅੱਖ ਲੱਗ ਗਈ।
ਨਹੀਂ, ਉਦਾਂ ਲੱਗ ਜਾਂਦੀ ਆ ਅੱਖ ਉੱਖ?
ਕਈ ਵਾਰੀ ਲੱਗ ਵੀ ਜਾਂਦੀ ਆ। ਜੇ ਅੱਖ ਲੱਗ ਗਈ ਤਾਂ ਪਰਮਾਤਮਾ ਨਾਲ ਅੱਖ ਲੱਗ ਗਈ ਹੈ।
ਅੱਛਾ। ਹੂੰ।
ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ।
ਹਾਂ, ਇਹ ਤਾਂ ਹੈ।
ਹੁਣ ਸਵੇਰ ਦਾ ਅਸੀਂ ਕਿੰਨੇ ਕੁ ਸਟਾਪ ਦਿੱਤੇ, ਜਾਂ ਅਸੀਂ ਰੋਟੀ ਖਾਧੀ ਆ, ਘੰਟਾ ਵੱਧ ਹੋ ਗਿਆ। ਬਸ ਆਪਾਂ ਘੰਟਾ ਕੀ ਰੁਕੇ, ਚਾਹ ਚੂਹ ਪੀਤੀ ਆਪਾਂ ਉੱਥੇ ਨਾ।
ਅੱਛਾ।
ਉਹ ਕੋਈ ਜ਼ਿਆਦਾ ਨਹੀਂ, ਬਸ ਕੀੜੀ ਦੀ ਚਾਲ ਤੁਰੇ ਜਾਈਦਾ।
ਅੱਛਾ। ਆ ਲਓ ਪਿਆਰਿਓ, 6:45 ਦਾ ਟਾਈਮ ਹੋ ਗਿਆ। ਆਪਾਂ ਨਾ ਅੱਧਾ ਪੌਣਾ ਘੰਟਾ ਢਾਬੇ ਤੇ ਰੁਕੇ ਰਹੇ, ਉਹ ਬਾਈ ਹੁਣੀਆਂ ਨਾਲ ਗੱਲਾਂ ਮਾਰੀ ਗਏ। ਬਾਅਦ ਚ ਜਦੋਂ ਢਾਬੇ ਵਾਲੇ ਨੂੰ ਪੁੱਛਿਆ, ਮੈਂ ਕਿਹਾ ਰੁਕ ਜਾਈਏ, ਕਹਿੰਦਾ ਨਹੀਂ ਬਾਊ ਜੀ, ਯਹਾਂ ਦਿੱਕਤ ਹੈ। ਤੇ ਫਿਰ ਮੈਂ ਕਿਹਾ ਅੱਗੇ ਚੱਲਦੇ ਹਾਂ, ਹੁਣ ਅੱਗੇ ਪੰਪ ਆ, ਉੱਥੇ ਰੁਕਦੇ ਆ ਜਾ ਕੇ। ਚਲੋ ਜੀ। ਹਲੋ ਪਿਆਰਿਓ, ਉੱਥੋਂ ਚੱਲ ਕੇ ਇੱਕ ਆ ਆਇਆਗਾ ਹੋਟਲ ਧਨਰਾਜ ਦੇਸੀ ਸਵਾਦ, ਇੱਥੇ ਲਿਖਿਆ ਹੋਇਆ ਰੂਮਸ ਅਵੇਲੇਬਲ। ਚਲੋ ਇੱਥੇ ਪੁੱਛਦੇ ਆਂ ਵੀ ਰੁਕਣ ਦਾ ਹੱਲ ਹੋ ਜੂ। ਇਹ ਬੜੀਆ ਹੈ ਨਾ, ਮਜ਼ੇਦਾਰ ਚੀਜ਼ ਹੈ ਜੀ।
ये सब क्या चीज है सब?
इससे ये एक तो इससे जैसे ये ना हो, फिर हम यहाँ कैसे बैठेंगे, है ना?
हाँ।
ज्यादा से ज्यादा दो।
नहीं, नहीं, अगर ये नहीं होता है।
ये नहीं होता ना, हम बैठते ही नहीं।
फिर ये महफिल जो लगती है ये नहीं लगती फिर,
बैठते
ये नहीं लगेगी।
है ना?
ये महफिल है ना, इस धूनी के कारण ही लगती है।
धूनी के कारण लगती है। वही तो बात है। जैसे कई बार मैंने देखा है जब सर्दियां होती हैं, सर्दियां में ना ऐसी महफिलें दिन में भी शाम को भी बहुत लगती हैं, गर्मियों में कम हो जाती हैं।
कम हो
बाबू जी, हमारे यहाँ दो चीज है।
अच्छा जी।
एक तो हो गया ये अपना ये तप,
तब
हाँ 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 हाँ।
ये बहुत बढ़िया चीज है, बैठ के 5 मिनट। एक होता है अपना पानी, गर्मी आई तो पानी की प्याऊ लगा दो।
पानी।
आराम।
क्या लगा दो?
प्याओ प्याओ पानी की।
प्याओ, हाँ वो रास्ते में लिखा हुआ था गड़ों के ऊपर प्याओ प्याओ लिखा था।
हाँ, प्याओ प्याओ।
ये हमारी संस्कृति बहुत तगड़ी है। और अभी बैठे 5 भाई
हाँ,
हर होटल पे मिलेगा आपको ये।
हर होटल पे है ना?
इस राजस्थान के अंदर ही आप जैसे गांव रानिया, यहाँ पे मेल मुलाकात अभी जिंदा है। अगर आप सिटियों में चला जाओगे तो वो अपनी लाइफ स्टाइल में बिजी हैं।
अच्छा,
वो पड़ोसी नहीं, जयपुर चले जाओ, वो
सीकर में। हाँ हाँ
बड़ी सिटी में आप
फील्ड बड़ी सिटीज
हाँ हाँ हाँ।
जाओगे ना, मेट्रो सिटी आप ये राजस्थान की कोई भी में जाओगे, अजमेर हुआ, जयपुर हुआ, सीकर
कहीं पे भी चले जाओ, वो अपने
हाँ जी।
हुआ, यहाँ पे लोगों को मतलब नहीं है,
ये अपनी लाइफ स्टाइल में बिजी है। और अगर आप गांव ढाणियों में आज भी दुख सुख के अंदर
बिजी हैं। हाँ जी।
सब साथ खड़े रहते हैं।
अपने जो अपने गुआंडीर, अपने दोस्त यार सब एक रहते हैं, मिलनसार है सब।
हाँ
उधर क्या पड़ोसी पड़ोसी को नहीं जानता, सब अपने आप में बिजी हैं, अपने काम पर जाते हैं, खाना खाते हैं, सो जाते हैं।
हाँ, सो जाते हैं।
इधर तो हमारे जैसे शादी हो तो पूरी न्यात नीतनी पड़ती है, पूरी न्यात यानी पूरी कौम को बुलाना पड़ता है।
कैसे? अच्छा, अगर आप उसको जानते हो नहीं जानते ये नहीं चक्कर है।
हाँ, और सब जानते हैं न्यात में,
नहीं उसका कोई
नहीं, यहाँ पे ऐसा नहीं है कि अपन जानते नहीं है।
अच्छा। हाँ
अब मैं आज इनको जान गया ना,
सब जानते हैं।
हाँ।
अब मेरे घर में जो भी फंक्शन होगा सीधा कार्ड या
तो आप ये इनवाइटेड है,
अच्छा
फोन आ जाएगा कि भाई साहब आना है,
इनवाइटेड है।
अच्छा।
इनवाइट। अब आप राजस्थान में रहते हैं तो आपको भी फोन कर देते हैं कि प्रभु आज हमारे ये प्रोग्राम है, आज हमारे स्वामी है, आज हमारे कुछ भी है, आपको आना है।
इनवाइट। हाँ हाँ। फिर तो आपके यहाँ इकट्ठ ही बहुत हो जाता होगा,
बहुत
बहुत देखो, मारवाड़ियों की कमाई एक शादी में एक मकान
है ना? हाँ, शादी और
बस हो गई।
चली जाता है।
मकान में।
इधर का एक सिस्टम है, अगर दोनों कुड़ी चाहिए तो 10 या 20 तोला सोना होना जरूरी है।
हाँ हाँ। जी।
अभी वो पुरानी प्रथाएं चल रही है,
हमारे ये अब लुधियाना में कम होगी। हमारे तो अगर कोई ना भी पाए तो भी बीच में कोई एतराज नहीं होता।
हमारे नहीं हुए इधर तो वो पुराने की सिस्टम चले।
अपने तो मेरी बात सुनो, ये भाई सुनो, मेरी बात सुनो, ये भाई बैठ गया ना मेरे पास, तो ये कभी ब्याह होगा मेरे यहाँ कोई मान लो आप, तो ये आएगा करता नहीं है, सही है पड़ा आएगा।
पर वहां लुधियाना में, हाँ। अच्छा। शादी। हाँ हाँ, नहीं वो सही है कल्चर।
अभी वो बता के गया है, उसी उसी के अंदर आपको इतनी एक्साइटमेंट हो रही है, तो आप जाके देखोगे तो कितनी होगी।
हाँ हाँ हाँ।
और कभी मेरी बात सुनो, आप एक दो दिन मेरे पास ही रुको,
अभी आप यहाँ पे नहीं आते।
ठीक है।
ठीक है।
हाँ।
बात अपने ये नहीं रूम के पैसे की, या खाने को।
हम्म।
आप हमारे पास ही रुको, अभी शादियाँ चल रही है।
हमारे पास
यहाँ पे शादी का सीजन भी देखो किस तरीके से शादी होती है, किस तरीके से मतलब यहाँ पे यहाँ जो गांव के लोग हैं वो किस तरीके से शादी में जाते हैं। ये जो आप यहाँ पे 2-4 दिन रुको, यहाँ पे शादी का सीजन है वो देखो आराम से।
ਆਹ ਲਓ ਪਿਆਰਿਓ, ਇੱਥੇ ਰੁਕੇ ਹੋਏ ਆ ਬਾਈਆਂ ਕੋਲ। ਆਹ ਇਹਨਾਂ ਦੇ ਭਾਂਡੇ ਆ, ਦੇਖੋ ਬਰਤਨ, ਕਿੰਨੇ ਤਰ੍ਹਾਂ ਦੇ ਬਰਤਨ ਆ। ਮੈਂ ਤਾਂ ਇਦਾਂ ਦੇ ਬਰਤਨ ਹੀ ਨਹੀਂ ਦੇਖੇ ਕਿਤੇ, ਮਾੜੇ ਜਿਹੇ ਹੁੰਦੇ ਆ ਢਾਬੇ 'ਚ। ਆਹ ਦੇਖੋ, ਆਹ ਮਿੱਟੀ ਦੇ ਕੱਪ ਪਏ ਨੇ। ਆਹ ਦੇਖੋ, ਆਹ ਬਾਈਆਂ ਹੁਣੀਆਂ ਦੀ ਕਿਚਨ ਆ, ਚਿਮਣੀ ਲੱਗੀ ਹੋਈ ਆ। ਤੇ ਆਹ ਇਹਨਾਂ ਦਾ ਰੂਮ ਆ, ਫੈਮਿਲੀ welcome, ਇਹ ਵਾਲਾ, ਇਹ ਵਾਲਾ। ਆਹ ਲਓ, ਆਹ ਲਓ ਪਿਆਰੋ, ਇੱਥੇ ਅੱਜ ਰੁਕੇ ਹੋਏ ਆ ਬਾਈਆਂ ਕੋਲ। ਇਹਨਾਂ ਨੇ ਆਪਾਂ ਨੂੰ, ਮੈਂ ਪੁੱਛਿਆ ਸੀਗਾ ਆ ਕੇ, ਮੈਂ ਕਿਹਾ ਜੀ ਰੁਕਣ ਦਾ ਹੈ ਪ੍ਰਬੰਧ? ਇਹ ਕਹਿੰਦੇ ਹੈਗਾ। ਫਿਰ ਉਸ ਤੋਂ ਬਾਅਦ ਮਹਿਫਲਾਂ ਲੱਗ ਗਈਆਂ ਆਪਣੀਆਂ। ਚਲੋ ਜੀ, ਹੁਣ ਬਾਅਦ ਚ ਮਿਲਦੇ ਆ ਤੁਹਾਨੂੰ। ਇਹ ਮੰਦਿਰ ਆ ਗਿਆ ਜੀ, ਇਹ ਵੀ ਅੰਦਰ ਹੀ ਹੈਗਾ। ਆਹ ਲਓ ਪਿਆਰਿਓ, ਆਹ ਬਾਈ ਹੁਣੀਆਂ ਨੇ ਬਣਾਈ ਆ ਆਹ ਰੋਟੀ ਬਾਜਰੇ ਦੀ। ਇਹ ਬਾਜਰੇ ਦੀ ਰੋਟੀ ਆ, ਦੇਖੋ ਇੰਨੀ ਮੋਟੀ। ਹੁਣ ਦੇਖਦੇ ਆ ਖਾ ਕੇ ਕਿੱਦਾਂ ਖਾਣੀ ਆ। ਆਹ ਨਾਲ ਦਾਲ ਆ, ਆਹ ਨਾਲ ਸਲਾਦ ਆ। ਚਲੋ ਜੀ, ਜਮਾਂ ਅਲੱਗ ਚੀਜ਼ ਆ ਇਹ, ਦੇਖੋ ਇਦਾਂ ਦਾ ਬਣਾਇਆ ਹੋਇਆ ਸੋਫੇ ਵਾਂਗੂ ਹੈ, ਲੋਹੇ ਦਾ, ਤੇ ਸਾਈਡਾਂ ਤੇ ਆਹ ਲੈਦਰ ਲਾਇਆ ਹੋਇਆ ਤੇ ਆਹ ਪਲਾਸਟਿਕ ਜਿਹੀ ਦੀ ਆ ਬੈਂਤ, ਆਹ ਸਰਾਣੇ ਲੱਗੇ ਆ। ਆਹ ਦੇਖੋ, ਸਾਰੇ ਇਹੀ ਰੱਖੇ ਹੋਏ ਆ ਬਾਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਆਪਾਂ ਜਿਹੜਾ ਤੁਹਾਨੂੰ ਦਿਖਾਇਆ ਸੀ ਨਾ ਕਮਰਾ, ਉਹੀ ਕਮਰੇ 'ਚ ਆਪਾਂ ਨੂੰ ਬਾਈਆਂ ਨੇ ਦੇਤਾ। ਕਹਿੰਦੇ ਤੁਸੀਂ ਇੱਥੇ ਹੀ ਪੈ ਜਾਓ। ਆਹ ਲਓ, ਜਿਹੜਾ ਤੁਹਾਨੂੰ ਦਿਖਾਇਆ ਸੀ ਉਦੋਂ। ਚਲੋ ਜੀ, ਹੁਣ ਆਪਾਂ ਸੌਂਦੇ ਆ। ਸਵੇਰੇ ਬਾਈ ਕਹਿੰਦਾ, ਢਾਬੇ ਵਾਲਾ ਕਹਿੰਦਾ ਤੁਹਾਨੂੰ ਮੈਂ ਕੂਚਾ ਸਿਟੀ ਜਿਹੜੀ ਆਹ ਹੈਗੀ ਆ, ਕਹਿੰਦੇ ਇਹ ਘੁਮਾ ਕੇ ਲਿਆਉਂ ਤੁਹਾਨੂੰ। ਲੋਕਲ ਬੰਦਿਆਂ ਨੂੰ ਨਾਲੇ ਪਤਾ ਹੁੰਦਾ ਕੀ ਆ ਕੀ ਆ, ਕਿਲੇ ਕੁਲੇ ਸਾਰੇ। ਚਲੋ ਜੀ, ਇਹ ਬਾਈਆਂ ਨੇ ਆਪਾਂ ਤੋਂ ਪੈਸਾ ਪੂਸਾ ਦਾ ਕੋਈ ਲਿਆ ਨਹੀਂ। ਬਾਈ ਕਹਿੰਦੇ ਪੈ ਜਾਓ ਤੁਸੀਂ, ਕੋਈ ਚੱਕਰ ਨਹੀਂ। ਗੱਲਾਂ ਗੁਲਬਾਤਾਂ ਮਾਰੀਆਂ, ਰੋਟੀ ਪਾਣੀ ਖਵਾਇਆ। ਚਲੋ ਹੁਣ ਮਿਲਦੇ ਹਾਂ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।